ਹਾਂਜੀ, ਸਤਿ ਸ੍ਰੀ ਅਕਾਲ ਜੀ। VIRSA COLLECTION ਤੇ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਬਹੁਤ ਸੋਹਣੇ ਸੋਹਣੇ ਸੂਟ ਦਿਖਾਵਾਂਗੇ ਜੀ। ਬਹੁਤ ਹੀ ਘੱਟ ਪ੍ਰਾਈਸ ਦੇ ਸੂਟ ਆਉਣਗੇ ਜੀ। ਇਹ ਤੁਸੀਂ ਦੇਖੋ ਜੀ, ਪਹਿਲਾ ਸੂਟ ਹੈ, 350 ਰੁਪਏ ਦਾ ਪ੍ਰਾਈਸ ਹੈ ਜੀ। 50 ਰੁਪਏ ਸ਼ਿਪਿੰਗ ਦੇ ਐਕਸਟਰਾ ਰਹਿਣਗੇ ਜੀ। ਬਹੁਤ ਸੋਹਣਾ ਕੱਪੜਾ ਹੈ ਜੀ, ਇਸ ਤਰ੍ਹਾਂ ਆਊਗਾ ਜੀ। ਇਹ ਹੰਡਣ ਵਾਲਾ ਕੱਪੜਾ ਹੈ ਜੀ ਪੂਰਾ। ਸੈਕਿੰਡ ਸੂਟ ਇਹ ਆਊਗਾ ਜੀ। ਇਹ ਸਲਵਾਰ ਆਊਗੀ, ਨਾਲ ਹੀ ਸ਼ਰਟ ਆਊਗੀ, ਠੀਕ ਹੈ ਜੀ। ਇਸ ਤਰ੍ਹਾਂ ਸੂਟ ਬਣੂਗਾ। ਇਹ ਵੀ 350 ਦਾ ਹੀ ਹੈ ਜੀ। ਤੇ ਅਗਲਾ ਸੂਟ ਇਹ ਆਊਗਾ ਜੀ। ਬਹੁਤ ਸੋਹਣਾ ਕੱਪੜਾ ਹੈ ਜੀ, ਬਹੁਤ ਸੋਹਣਾ ਪਿਓਰ ਕਾਟਨ ਹੈ ਜੀ। ਬਹੁਤ ਸੋਹਣਾ ਫੈਬਰਿਕ ਹੈ ਜੀ ਪਿਓਰ ਕਾਟਨ ਦਾ। ਬਹੁਤ ਸੋਹਣੀ ਹੈ ਤੇ ਨਿੱਕੀ ਨਿੱਕੀ ਬੂਟੀ ਬਣੀ ਹੈ। ਦੇਖੋ ਕਿੰਨਾ ਪਿਆਰਾ ਲੱਗੂਗਾ ਬਣ ਕੇ ਇਹ। ਬਹੁਤ ਸੋਹਣਾ ਸਟੱਫ ਹੈ, ਪਿਓਰ ਕਾਟਨ ਹੈ। ਇਹ ਵੀ 350 ਦਾ ਪ੍ਰਾਈਸ ਹੈ ਜੀ ਇਹਦਾ ਵੀ। 5 ਮੀਟਰ ਦਾ ਫੈਬਰਿਕ ਆਊਗਾ ਜੀ। 50 ਰੁਪਏ ਐਕਸਟਰਾ ਸ਼ਿਪਿੰਗ ਚਾਰਜ ਦੇ ਰਹਿਣਗੇ ਜੀ। ਬਹੁਤ ਸੋਹਣਾ ਤੇ ਬਹੁਤ ਹੀ ਜ਼ਿਆਦਾ ਪਿਓਰ ਕਾਟਨ ਦੇ ਸੂਟ ਹੈ ਜੀ। ਸੇਲ ਪ੍ਰਾਈਸ ਤੇ ਲਾਏ ਹੋਏ ਹੈ ਜੀ। ਇਹ ਵੀ ਪਿਓਰ ਕਾਟਨ ਆਊਗੀ ਜੀ। ਦੇਖੋ ਜੀ, ਇਹ ਵਾਲੀ ਸਲਵਾਰ ਹੈ ਜੀ, ਇਹਦੇ ਨਾਲ ਸ਼ਰਟ ਬਣੀ ਹੋਈ ਆ। ਦੇਖੋ ਜੀ, ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਊਗਾ ਜੀ। ਪਿਓਰ ਕਾਟਨ ਹੈ ਜੀ। ਓਨਲੀ 350 ਰੁਪਏ ਪ੍ਰਾਈਸ ਹੈ ਜੀ ਇਹਦਾ। ਬਹੁਤ ਸੋਹਣਾ ਸਟੱਫ ਹੈ ਕਾਟਨ ਦਾ ਜੀ। ਬਹੁਤ ਹੀ ਸੋਹਣਾ, ਬਹੁਤ ਹੀ ਘੱਟ ਪ੍ਰਾਈਸ ਦੇ ਇਹ ਸੂਟ ਹੈ। ਜਿਹੜਾ ਵੀ ਤੁਸੀਂ ਸੂਟ ਲੈਣਾ ਹੋਵੇ, ਸਕਰੀਨਸ਼ਾਟ ਭੇਜ ਕੇ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਬਹੁਤ ਸੋਹਣਾ ਸਟੱਫ ਹੈ ਇਹਨਾਂ ਦਾ। ਇਹ ਵਾਲਾ ਸੂਟ ਵੀ ਪਿਓਰ ਕਾਟਨ ਦਾ ਆਊਗਾ ਜੀ। 100% ਪਿਓਰ ਕਾਟਨ ਹੈ ਜੀ। ਦੇਖੋ ਜੀ, ਇਸ ਤਰ੍ਹਾਂ ਹੀ ਸ਼ਰਟ ਬਣੂਗੀ ਜੀ। ਪਿਓਰ ਕਾਟਨ ਹੈ ਜੀ। ਇਹਦਾ ਪ੍ਰਾਈਸ ਰਹੂਗਾ ਜੀ 400। ਇਹ ਵਾਲੀ ਇਹਦੇ ਨਾਲ ਬਾਟਮ ਆਊਗੀ ਜੀ। ਇਸ ਤਰ੍ਹਾਂ ਹੀ ਸੂਟ ਬਣੂਗਾ। ਇਹਦਾ ਪ੍ਰਾਈਸ 400 ਰਹੂਗਾ ਜੀ। ਤੇ ਇਹ ਦੇਖੋ ਜੀ, ਇਹ ਬਹੁਤ ਹੀ ਜ਼ਿਆਦਾ ਸੋਹਣਾ ਤੇ ਪਿਆਰਾ ਪ੍ਰਿੰਟ ਹੈ ਜੀ। ਬਹੁਤ ਜ਼ਿਆਦਾ ਸੋਹਣਾ, 100% ਕਾਟਨ ਹੈ ਜੀ।
ਇਹ ਵੀ ਆਪਾਂ ਨੂੰ 400 ਦਾ ਮਿਲੂਗਾ ਜੀ। ਬਹੁਤ ਸੋਹਣਾ ਫੈਬਰਿਕ ਹੈ ਜੀ ਇਹਦਾ, ਬਹੁਤ ਹੀ ਜ਼ਿਆਦਾ ਪਿਆਰਾ। ਇਹ ਆਪਾਂ ਨੂੰ ਲੈਸ ਪ੍ਰਾਈਸ 'ਚ ਆਏ ਸੀ ਜੀ ਸੂਟ, ਆਪਾਂ ਅੱਗੇ ਲੈਸ ਪ੍ਰਾਈਸ 'ਚ ਦੇ ਰਹੇ ਹਾਂ ਜੀ। ਬਹੁਤ ਸੋਹਣਾ ਗਰਮੀ 'ਚ ਪਾਉਣ ਵਾਲਾ ਪਿਓਰ ਕਾਟਨ ਦਾ ਸਟੱਫ ਹੈ ਜੀ, ਬਹੁਤ ਹੀ ਜ਼ਿਆਦਾ ਸੋਹਣਾ ਪਿਓਰ ਕਾਟਨ ਹੈ ਜੀ। ਇਸ ਤਰ੍ਹਾਂ ਬਣੂਗਾ ਜੀ ਇਹ ਸੂਟ। ਜਿਹੜਾ ਵੀ ਸੂਟ ਤੁਸੀਂ ਆਰਡਰ ਕਰਨਾ ਹੋਵੇ, ਸਕਰੀਨਸ਼ਾਟ ਭੇਜ ਕੇ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ ਜੀ। ਸਾਰੇ ਸੂਟ ਆਪਣੇ ਕੋਲ ਅਵੇਲੇਬਲ ਹੈ ਜੀ, ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ। ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ, ਜ਼ਿਆਦਾ ਤੋਂ ਜ਼ਿਆਦਾ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹੜੀਆਂ ਭੈਣਾਂ ਨੇ ਹਜੇ ਤੱਕ ਨਹੀਂ ਕਰਿਆ ਜੀ। ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ, ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਿਆ ਕਰੋ, ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।